ਜਿਹੜੇ ਸਾਡੇ ਡਾਕਟਰ ਬਣ ਬੈਠੇ ਨੇ, ਜਿਹੜੇ ਸਾਡੇ ਅੱਜ ਕੱਲ੍ਹ ਦੇ ਗੁਰੂ ਬਣ ਬੈਠੇ ਨੇ, ਉਹ ਕਿਸ ਤਰ੍ਹਾਂ ਬਣਦੇ ਨੇ? ਇੱਕ ਜਣਾ ਗੱਭੇ ਬੈਠਾ ਹੁੰਦਾ, ਇਹ ਦੂਆ ਜਣਾ ਸੱਜੇ ਖੱਬੇ ਬੈਠਾ ਹੁੰਦਾ। ਇੱਕ ਜਣਾ ਮਰ ਗਿਆ, ਦੂਆ ਜਿਹੜਾ ਖੱਬੇ ਜਾਂ ਸੱਜੇ ਬੈਠਾ ਹੁੰਦਾ, ਉਹੀ ਉਸ ਦਿਨ ਕੁਰਸੀ 'ਤੇ ਬੈਠ ਜਾਂਦਾ ਚੜ੍ਹ ਕੇ, ਅਤੇ ਉਹ ਫਿਰ ਗੁਰੂ ਬਣ ਜਾਂਦਾ, ਕੋਸ਼ਿਸ਼ ਹੋ ਜਾਂਦਾ ਕਿ ਉਹ ਗੁਰੂ ਆ। ਸਾਰੇ ਲੋਕ ਉਹਦਾ ਪੈਰ ਛੂਹਣੇ ਸ਼ੁਰੂ ਕਰ ਦਿੰਦੇ ਆ, ਉਹਦੇ ਤੋਂ ਨਾਂ ਲੈਣਾ ਸ਼ੁਰੂ ਕਰ ਦਿੰਦੇ ਆ। ਜਰਾ ਵੀ ਨਹੀਂ ਸੋਚਦੇ ਵੀ ਇਹ ਕਿਸ ਤਰ੍ਹਾਂ ਸੰਭਵ ਹੋ ਗਿਆ। ਮੰਨ ਲਓ ਕੋਈ ਘਰ ਦੇ ਵਿੱਚ ਪਿਓ ਡਾਕਟਰ ਸੀਗਾ, ਪਿਓ ਗਿਆ ਮਰ, ਹੁਣ ਡਾਕਟਰੀ ਦਾ ਜਿਹੜਾ ਹਸਪਤਾਲ ਆ ਜਾਂ ਦੁਕਾਨ ਆ ਉਹ ਚਲਾਉਣੀ ਆ। ਹੁਣ ਜਾਂ ਕੁੜੀ ਉੱਠ ਕੇ ਬੈਠ ਗਈ ਜਾਂ ਉਹਦੀ ਘਰ ਵਾਲੀ ਉੱਠ ਕੇ ਬੈਠ ਕੇ ਡਾਕਟਰ ਬਣ ਗਈ, ਕਿਉਂਕਿ ਨਹੀਂ ਤਾਂ ਸਾਡੀ ਦੁਕਾਨ ਬੰਦ ਹੋ ਜਾਣੀ ਆ, ਪੈਸਾ ਧੇਲਾ ਆਉਣਾ ਬੰਦ ਹੋ ਜਾਣਾ, ਸਾਡਾ ਤਾਂ ਕੰਮ ਠੱਪ ਹੋ ਜਾਣਾ। ਜਿਹੜੀ ਸਾਡੀ ਇੰਨੀ ਜਾਇਦਾਦ ਬਣੀ ਆ, ਸਾਰਾ ਕੁਛ ਬਣਿਆ, ਉਹਦਾ ਕੋਈ ਵਾਰਸ ਚਾਹੀਦਾ। ਇਸ ਕਰਕੇ ਫਿਰ ਕੁੜੀ ਨੂੰ ਬਿਠਾ ਦਿੰਦੇ ਆ ਜਾਂ ਫਿਰ ਮੁੰਡੇ ਨੂੰ ਬਿਠਾ ਦਿੰਦੇ ਆ ਜਾਂ ਫਿਰ ਘਰ ਵਾਲੀ ਨੂੰ ਬਿਠਾ ਦਿੰਦੇ ਆ। ਉਹ ਫਿਰ ਉਹ ਡਾਕਟਰੀ ਕਰਨੀ ਸ਼ੁਰੂ ਕਰ ਦਿੰਦੀ। ਨਾ ਉਹਦੇ ਕੋਲ ਡਿਪਲੋਮਾ ਆ, ਨਾ ਉਹ ਕੋਲ ਐਕਸਪੀਰੀਅੰਸ ਆ ਕੋਈ ਹੈ, ਅਤੇ ਕੁਛ ਨਹੀਂ ਉਹਨੂੰ ਪਤਾ ਬਿਮਾਰੀ ਦਾ, ਪਰ ਮਰੀਜ਼ ਆਉਂਦੇ ਆ ਉਹਦੇ ਕੋਲ ਔਰ ਉਹਨਾਂ ਨੂੰ ਅਟਪਟੀ ਦਵਾਈ ਲਿਖ ਕੇ ਦੇ ਦਿੰਦੀ ਆ ਅਤੇ ਮਨ ਨੂੰ ਕਿੱਦਾਂ ਸ਼ਾਂਤੀ ਆਵੇ। ਇਸ ਤਰ੍ਹਾਂ ਸਾਡੇ ਗੁਰੂ ਬਣਦੇ ਨੇ। ਜਾਂ ਫਿਰ ਗੁਰੂ ਨੂੰ ਪਤਾ ਕਿ ਮੈਨੂੰ ਕੋਈ ਬਿਮਾਰੀ ਆ ਜਾਂ ਮੈਂ ਮਰ ਜਾਣਾ, ਅਤੇ ਪਹਿਲੇ ਹੀ ਘੋਸ਼ਿਤ ਕਰ ਦਿੰਦੇ ਆ ਕਿ ਆਹ ਹੁਣ ਗੁਰੂ ਬਣੇਗਾ, ਔਰ ਉਸ ਗੁਰੂ ਨੂੰ ਆਪਣੇ ਨਾਲ ਲੈ ਲੈ ਕੇ ਫਿਰਦੇ ਆ, ਪਪੂਲਰ ਕਰਦੇ ਫਿਰਦੇ ਆ, ਲੋਕਾਂ ਦੇ ਨਜ਼ਰਾਂ 'ਚ ਉਹਨੂੰ ਵੀ ਉੱਚਾ ਕਰਦੇ ਫਿਰਦੇ ਆ ਕਿ ਅੱਜ ਉਹ ਸਤਸੰਗ ਕਰੇਗਾ, ਅੱਜ ਇਹ ਕਰੇਗਾ, ਉਹ ਕਰੇਗਾ, ਜੇ ਉਹ। ਜਿਸ ਤਰ੍ਹਾਂ ਬੋਲੀਵੁੱਡ ਵਾਲੇ, ਹੋਲੀਵੁੱਡ ਵਾਲੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਘੁੰਮਦੇ ਆ, ਜਦੋਂ ਜਵਾਨ ਹੋ ਜਾਂਦੇ ਥੋੜ੍ਹੇ ਜਿਹੇ, ਫਿਰ ਉਹਨਾਂ ਦੀਆਂ ਨਾਲ ਤਸਵੀਰਾਂ ਖਿੱਚ ਖਿੱਚ ਕੇ ਮੀਡੀਆ 'ਚ ਪਾਉਂਦੇ ਆ। ਇਸੇ ਤਰ੍ਹਾਂ ਇਹ ਗੁਰੂ ਵੀ ਕਰਦੇ ਕਿ ਸਾਡਾ ਮੇਰੀ ਜਗ੍ਹਾ 'ਤੇ ਜਿਹੜਾ ਬੈਠਣਾ ਉਹ ਵੀ ਪਪੂਲਰ ਹੋ ਜਾਵੇ, ਕਿਉਂਕਿ ਉਹ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ, ਉਹ ਡੇਰਾ ਚੱਲਦਾ ਰਹਿਣਾ ਚਾਹੀਦਾ, ਉਹ ਆਸ਼ਰਮ ਚੱਲਦਾ ਰਹਿਣਾ ਚਾਹੀਦਾ। ਉਹਨਾਂ ਨੂੰ ਕੋਈ ਵੀ ਮਤਲਬ ਨਹੀਂ ਇਸ ਨਾਲ ਕਿ ਦੁਨੀਆ ਦੀ ਭਲਾਈ ਕਰਨੀ ਆ, ਅਤੇ ਸਾਨੂੰ ਸਹੀ ਖੁਦ ਹੋਣਾ ਚਾਹੀਦਾ, ਸਹੀ ਡਾਕਟਰ ਹੋਣਾ ਚਾਹੀਦਾ ਜੇ ਕਿਸੇ ਦਾ ਇਲਾਜ ਕਰਨਾ। ਪਰ ਇਸ ਤਰ੍ਹਾਂ ਸਾਡੇ ਇਹ ਗੁਰੂ ਜਿਹੜੇ ਆ ਡਾਕਟਰ ਬਣ ਜਾਂਦੇ ਆ, ਜਿਨ੍ਹਾਂ ਨੇ ਕਦੀ ਡਿਪਲੋਮਾ ਨਹੀਂ ਕੱਢਿਆ, ਜਿਨ੍ਹਾਂ ਨੇ ਕਦੀ ਨਹੀਂ, ਇਹਨਾਂ ਨੂੰ ਜ਼ਿੰਦਗੀ ਲੱਗ ਜਾਂਦੀ ਆ ਇਹੋ ਗ੍ਰੰਥਾਂ ਨੂੰ ਸਮਝਣ ਲਈ, ਪੜ੍ਹਨ ਲਈ, ਜ਼ਿੰਦਗੀ ਦਾ ਅਨੁਭਵਾਂ ਤੋਂ ਜੀ ਕੇ ਫਿਰ ਕਿਤੇ ਜਾ ਕੇ ਉਸ ਪ੍ਰੋਸੈਸ 'ਚ ਤੁਸੀਂ ਆਉਂਦੇ ਹੋ। ਇਹ ਸਾਰੀ ਜ਼ਿੰਦਗੀ ਚੱਲਣੇ ਵਾਲਾ ਪ੍ਰੋਸੈਸ ਹੈ, ਐਂਡ ਕਦੀ ਵੀ ਨਹੀਂ ਹੁੰਦਾ ਇਹਦਾ ਵੀ ਕਿ ਮੈਂ ਪੂਰਾ ਜਾਣ ਲਿਆ ਸਾਰਾ ਕੁਛ। ਜਿਹੜਾ ਕਹਿੰਦਾ ਜਿਸਨੇ ਜਾਣ ਲਿਆ ਪੂਰਾ, ਉਹਦੇ ਨਾਲੋਂ ਬੇਵਕੂਫ ਕੋਈ ਨਹੀਂ ਕਹਿੰਦਾ। ਜੇ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਕਹਿੰਦੇ ਕਿ ਜਿਹੜਾ ਕਹਿੰਦਾ ਮੈਂ ਪੂਰਾ ਜਾਣ ਲਿਆ, ਕਿਉਂਕਿ ਉਹ ਜਿੰਨੀ ਤੁਸੀਂ ਖੋਜ ਕਰਦੇ ਜਾਓਗੇ, ਖੋਜ ਕਰਦੇ ਜਾਓਗੇ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ ਵੱਧਦੇ ਜਾਓਗੇ, ਔਰ ਪਿਛਲਾ ਜਿਹੜਾ ਤੁਹਾਨੂੰ ਲੱਗੂਗਾ ਨਹੀਂ ਮੈਂ ਉਸ ਤੋਂ ਇੱਦਾਂ ਸੋਚਦਾ ਸੀ, ਨਹੀਂ ਇਹ ਤਾਂ ਇੱਦਾਂ ਨਿਕਲਿਆ, ਕਿਉਂਕਿ ਇਹ ਬਹੁਤ ਗਹਿਰੀਆਂ ਗੱਲਾਂ ਨੇ। ਟਾਈਮ ਦੇ ਨਾਲ, ਸਮੇਂ ਦੇ ਨਾਲ ਤੁਹਾਨੂੰ ਹੋਰ ਸਮਝ ਤੁਹਾਡੀ ਵੱਧਦੀ ਜਾਂਦੀ ਆ। ਜਿਸ ਤਰ੍ਹਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੂੰ ਪੜ੍ਹੋਗੇ, ਜ਼ਿਆਦਾ ਤੋਂ ਜ਼ਿਆਦਾ ਸਮਝੋਗੇ, ਜਿੱਦਾਂ ਸਟੱਡੀ ਕਰੋਗੇ, ਤਾਂ ਤੁਹਾਨੂੰ ਹੋਰ ਜ਼ਿਆਦਾ ਸਮਝ ਆਊਗੀ। ਪਰ ਉਹਨਾਂ ਦੇ ਜਿਹੜੇ ਡਾਕਟਰ ਉਹ ਇਸੇ ਤਰ੍ਹਾਂ ਉੱਠ ਕੇ ਬਹਿ ਜਾਂਦੇ, ਜਿਸ ਤਰ੍ਹਾਂ ਬੋਲੀਵੁੱਡ ਹੋਲੀਵੁੱਡ ਵਾਲਿਆਂ ਦੇ ਨਿਆਣੇ ਤੁਸੀਂ ਤੁਹਾਨੂੰ ਤੁਹਾਡੀਆਂ ਅੱਖਾਂ 'ਚ ਬੈਠ ਜਾਂਦੇ ਕਿ ਉਹਦਾ ਮੁੰਡਾ, ਇਹ ਉਹਦੀ ਕੁੜੀ ਆ, ਫਿਰ ਉਹਦੀ ਫਿਲਮ ਦੇਖਣ ਚੱਲ ਜਾਂਦੇ ਤੁਸੀਂ, ਉਹਨੂੰ ਹੀਰੋ ਬਣਾ ਦਿੰਦੇ ਆ, ਤੁਹਾਡੀਆਂ ਅੱਖਾਂ 'ਚ ਉਹ ਹੀਰੋ ਬਣ ਜਾਂਦਾ। ਇਸੇ ਤਰ੍ਹਾਂ ਤਰ੍ਹਾਂ ਤੁਹਾਡੇ ਗੁਰੂ ਵੀ ਤੁਹਾਡੇ ਹੀਰੋ ਬਣ ਜਾਂਦੇ ਆ, ਔਰ ਤੁਸੀਂ ਚੱਲ ਜਾਂਦੇ ਆ ਕਿ ਭੀੜ ਆ ਇਹਨਾਂ ਦੇ ਮਗਰ, ਇੰਨੇ ਮਸ਼ਹੂਰ ਆ, ਅਤੇ ਉਹਨਾਂ ਕੋਲ ਕੋਈ ਡਿਪਲੋਮਾ ਨਹੀਂ, ਉਹਨਾਂ ਨੇ ਕੋਈ ਕੁਛ ਨਹੀਂ ਸਿੱਖਿਆ, ਕੁਛ ਨਹੀਂ ਪਤਾ, ਔਰ ਤੁਸੀਂ ਉਹਨਾਂ ਦੇ ਪੈਰਾਂ 'ਚ ਕਿਸ ਤਰ੍ਹਾਂ ਗਿਰ ਜਾਂਦੇ ਆ, ਮੈਨੂੰ ਇਹ ਦੇਖ ਕੇ ਹੈਰਾਨੀ ਹੁੰਦੀ ਆ। ਔਰ ਇਹੀ ਮਕਸਦ ਆ ਮੇਰਾ ਇਸ ਵੀਡੀਓ ਬਣਾਉਣ ਦਾ ਕਿ ਮੈਂ ਆਪਣੇ ਸੱਚੇ ਸੰਤਾਂ ਨੂੰ ਦੀ ਗੱਲ ਨੂੰ ਦੂਸਰਿਆਂ ਅੱਗੇ ਰੱਖਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਉਹ ਮਾਨ ਸਨਮਾਨ ਮਿਲੇ ਔਰ ਝੂਠ ਇਸ ਦੁਨੀਆ ਤੋਂ ਖਤਮ ਹੋਵੇ। ਔਰ ਮੈਂ ਸਿਰਫ ਇਹੀ ਤਰ੍ਹਾਂ ਮਦਦ ਕੀਤੀ ਜਾ ਸਕਦੀ, ਸਾਡੇ ਸੰਤਾਂ ਨੇ ਵੀ ਇਸੇ ਤਰ੍ਹਾਂ ਕੀਤੀ ਕਿ ਮਾਇਆ ਨੂੰ ਲੋਕਾਂ ਦੇ ਸਾਹਮਣੇ ਲਿਆਇਆ ਜਾਵੇ, ਕਿ ਝੂਠ ਨੂੰ ਲਿਆਇਆ ਜਾਵੇ। ਇਹ ਗ੍ਰੰਥਾਂ ਦੇ ਵਿੱਚ ਸਾਰੀ ਮਾਇਆ ਦੀ ਗੱਲ ਕੀਤੀ ਸਾਡੇ ਸੰਤਾਂ ਨੇ ਕਿ ਮਾਇਆ ਹਟਾ ਦਿਓ, ਸੱਤ ਦੀ ਕੋਈ ਗੱਲ ਨਹੀਂ ਤੁਹਾਨੂੰ ਸਮਝਾ ਸਕਦਾ। ਸੱਤ ਦੀ ਗੱਲ ਤੁਹਾਨੂੰ ਤਾਂ ਹੀ ਸਮਝ ਆਊਗੀ ਜਦੋਂ ਤੁਹਾਡੀ ਮਾਇਆ ਹਟ ਜਾਏਗੀ, ਜਦੋਂ ਤੁਹਾਡਾ ਗੰਦਗੀ ਹਟ ਜਾਏਗੀ, ਸਫਾਈ ਆਪਣੇ ਆਪ ਹੀ ਨਜ਼ਰ ਆਏਗੀ, ਰੋਸ਼ਨੀ ਹੋ ਜਾਏਗੀ, ਹਨੇਰਾ ਆਪਣੇ ਆਪ ਹੀ ਹਟ ਜਾਏਗਾ। ਸਿਰਫ ਇਹ ਇਹ ਮੇਰਾ ਜੋ ਵੀ ਮੈਂ ਕਰ ਰਹੀ ਹਾਂ ਪ੍ਰੋਸੈਸ ਇਹ ਆ ਕਿ ਹਨੇਰਾ ਹਟ ਜਾਵੇ, ਗੰਦਗੀ ਹਟ ਜਾਵੇ ਲੋਕਾਂ ਦੀ, ਔਰ ਇਹਨਾਂ ਗਲਤ ਜਗ੍ਹਾ 'ਤੇ ਜਾ ਕੇ ਬੈਠਣਾ ਬੰਦ ਹੋ ਜਾਣ ਲੋਕੀ, ਔਰ ਸੱਚ ਨੂੰ, ਸਾਡੇ ਸੱਚੇ ਸੰਤਾਂ ਦੀ ਬਾਣੀ ਨੂੰ ਉਠਾ ਕੇ ਪੜ੍ਹਨ, ਸਾਡੇ ਸੱਚੇ ਗੁਰੂਆਂ ਦੀ ਉਹ ਕਦਰ ਉਹਨਾਂ ਦੀ ਹੋਵੇ ਜੋ ਜਿਸ ਲਈ ਉਹਨਾਂ ਨੇ ਇੰਨਾ ਦੁੱਖ ਸਹਿਆ, ਇੰਨੇ ਸੰਘਰਸ਼ ਕੀਤੇ ਨੇ। ਅਤੇ ਉਸ ਵੱਲ ਨੂੰ ਮੇਰਾ ਪ੍ਰੇਰਿਤ ਕਰਨੇ ਦਾ ਮਕਸਦ ਆ। ਔਰ ਆਸਾਨ ਨਹੀਂ ਹੈ ਕਿਸੇ ਨੂੰ ਵੱਲ ਨੂੰ ਇਸ਼ਾਰਾ ਕਰਨਾ, ਉਂਗਲੀ ਕਰਨਾ ਕਿ ਇਹ ਝੂਠ ਹੈ, ਕਿਉਂਕਿ ਲੋਕਾਂ ਦੀਆਂ ਮਾਨਤਾ ਧਾਰਨਾ ਇੰਨੀਆਂ ਪੱਕੀਆਂ ਹੋ ਚੁੱਕੀਆਂ ਆਪਣੇ ਗੁਰੂਆਂ ਨੂੰ ਲੈ ਕੇ, ਆਪਣੇ ਡੇਰਿਆਂ ਨੂੰ ਲੈ ਕੇ, ਕਿ ਉਹ ਜਿਹੜਾ ਕੋਈ ਵੀ ਉਸ ਵੱਲ ਨੂੰ ਇਸ਼ਾਰਾ ਕਰੇਗਾ ਉਹਨੂੰ ਉਹ ਬੁਰਾ ਹੀ ਸਮਝਣਗੇ। ਜ਼ਿਆਦਾਤਰ ਸੱਚ ਬੋਲਣ ਵਾਲੇ ਨੂੰ ਬੁਰਾ ਹੀ ਕਹਿੰਦੀ ਹੈ ਇਹ ਦੁਨੀਆ। ਇਮਾਨਦਾਰ ਇਨਸਾਨ ਲਈ ਕਿਤੇ ਵੀ ਦੁਨੀਆ 'ਤੇ ਜਗ੍ਹਾ ਨਹੀਂ, ਸਾਡੇ ਸੰਤਾਂ ਲਈ ਕਿਤੇ ਨਹੀਂ ਸੀ ਜਗ੍ਹਾ ਦੁਨੀਆ 'ਤੇ। ਸਭ ਜਦੋਂ ਉਹ ਜੀਂਦੇ ਸੀ ਉਹਨਾਂ ਨੂੰ ਕੋਈ ਬਰਦਾਸ਼ਤ ਨਹੀਂ ਕਰਦਾ ਸੀ, ਉਹਨਾਂ ਨੂੰ ਇੰਨੇ ਉਹਨਾਂ ਨਾਲ ਬੁਰੇ ਸਲੂਕ ਹੋਏ ਆ, ਤੁਹਾਨੂੰ ਸਭ ਨੂੰ ਪਤਾ ਕੀ ਕੀ ਉਹਨਾਂ ਦੇ ਨਾਲ ਹੋਇਆ। ਜੀਂਦਿਆਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਸੂਲੀ 'ਤੇ ਟੰਗਿਆ ਗਿਆ, ਕਿਸ ਤਰ੍ਹਾਂ ਉਹਨਾਂ ਨੂੰ ਜ਼ਹਿਰ ਪੀਣੀ ਪਈ, ਕਿਸ ਤਰ੍ਹਾਂ ਉਹਨਾਂ ਨੂੰ ਤੱਤੀਆਂ ਤਵੀਆਂ 'ਤੇ ਬੈਠਣਾ ਪਿਆ। ਲੇਕਿਨ ਅੱਜ ਦੇ ਸੰਤਾਂ ਨੂੰ, ਗੁਰੂਆਂ ਨੂੰ ਅਸੀਂ ਇਹ ਸਜ਼ਾ ਕਦੀ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਕਿਉਂਕਿ ਉਹ ਵੀ ਸੰਸਾਰੀ ਨੇ, ਤੁਸੀਂ ਵੀ ਸੰਸਾਰੀ ਹੋ, ਔਰ ਜਾ ਕੇ ਬੈਠ ਕੇ ਉੱਥੇ ਚਾਹ ਪਾਣੀ ਪੀ ਲੈਂਦੇ ਹੋ। ਔਰ ਗੁਰੂ ਵੀ ਜਾਂਦਾ, ਕੀ ਕਰਦਾ ਗੁਰੂ? ਜਿੱਥੇ ਕਿਤੇ ਵੀ ਜਾਂਦਾ, ਤੁਸੀਂ ਜੇ ਕਿਤੇ ਉਹਨੂੰ ਬੁਲਾਉਂਦੇ ਆ, ਚਾਹ ਪਾਣੀ ਪੀਂਦਾ ਆ, ਔਰ ਧਨ ਦੀ ਪਟਾਰੀ ਰੱਖੀ ਹੁੰਦੀ ਉਹਦੇ 'ਚ ਤੁਸੀਂ ਧਨ ਪਾ ਦਿੰਦੇ ਹੋ, ਉਹਨੂੰ ਚਾਹ ਪਿਲਾ ਦਿੰਦੇ ਹੋ, ਪਕੌੜੇ ਮਠਿਆਈ ਖਵਾ ਦਿੰਦੇ ਹੋ, ਬਸ ਇੰਨਾ ਹੀ ਕੰਮ ਕਰਕੇ ਗੁਰੂ ਚੱਲ ਜਾਂਦਾ, ਕੋਈ ਗਿਆਨ ਨਹੀਂ ਦਿੰਦਾ। ਜਦ ਕਿ ਸਾਡੇ ਸੰਤ ਸੀ ਜਿਹੜੇ, ਉਹ ਗਿਆਨ ਨਾਲ ਲੋਕਾਂ ਨੂੰ ਇਸ ਤਰ੍ਹਾਂ ਦੁਆ ਕਰ ਦਿੰਦੇ ਸੀ, ਕਹਿ ਦਿੰਦੇ ਨੇ ਨਾ ਮਦਹੋਸ਼ ਕਰ ਦੇਣਾ, ਜਿੱਦਾਂ ਕਹਿ ਦਿੰਦੇ ਨੇ ਵੀ ਉਹਦੇ ਰੋਮ ਰੋਮ 'ਚ ਗਿਆਨ ਭਰ ਦੇਣਾ ਕਿ ਹੁਣ ਗਿਆਨ ਦੀਆਂ ਗੱਲਾਂ ਸੁਣਾ ਸੁਣਾ ਕੇ ਸੁਣਾ ਸੁਣਾ ਕੇ।